ਮੰਮੀ, ਤੁਹਾਨੂੰ ਯਾਦ ਆ ਜਦੋਂ ਪਹਿਲੀ ਵਾਰੀ ਇਹ ਰਿਸ਼ਤਾ ਲੈ ਕੇ ਆਏ ਸੀਗੇ ਘਰ?
ਭੈਣ ਜੀ, ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗਿਆਂ ਨੇ, ਚੁੱਪ ਚਪੀਤੇ ਹੀ ਆ ਗਏ ਜੇ।
ਭੈਣ ਜੀ, ਦੱਸਣਾ ਕੀ ਸੀ, ਦੋ ਢਾਈ ਮਹੀਨੇ ਤੇ ਹੋ ਗਏ ਮੁੰਡੇ ਨੂੰ ਵੇਖ ਕੇ ਗਏ ਸੀ, ਤੇ ਸਾਨੂੰ ਮੁੰਡਾ ਇੰਨਾ ਪਸੰਦ ਆਇਆ ਤੇ ਅਸੀਂ ਕਿਹਾ ਤੁਸੀਂ ਤੇ ਦੱਸਿਆ ਨਹੀਂ, ਤੇ ਅਸੀਂ ਆਪ ਹੀ ਸ਼ਗਨ ਲੈ ਕੇ ਆ ਗਏ ਆ।
ਭੈਣ ਜੀ, ਦੱਸਣਾ ਕੀ ਸੀ, ਤੁਸੀਂ ਇੰਨੇ ਵੱਡੇ ਲੋਕ ਤੇ ਅਸੀਂ ਵਿਚਾਰੇ ਗਰੀਬ, ਤੇ ਅਸੀਂ ਤੇ ਤਾਂ ਕਰਕੇ ਚੁੱਪ ਕੀਤੇ ਰਹੇ ਵੀ ਤੁਹਾਡੇ ਨਾਲ ਸਾਡੀ ਨਿਭਣੀ ਨੀ ਗੀ, ਤੇ ਅਸੀਂ ਤੇ ਚੁੱਪ ਕਰਕੇ ਫਿਰ ਆਪਣੇ ਘਰ ਹੀ ਬੈਠੇ ਰਹੇ।
ਲੈ ਭੈਣ ਜੀ, ਵੱਡੇ ਘਰ ਦੀਆਂ ਕੁੜੀਆਂ ਨੂੰ ਭਲਾ ਚੰਗੇ ਮੁੰਡੇ ਨਹੀਂ ਚਾਹੀਦੇ? ਇਹ ਕਿੱਦਾਂ ਦੀ ਗੱਲ ਤੁਸੀਂ ਕਰਤੀ ਆ?
ਆਂਟੀ, ਉਹ ਤੇ ਗੱਲ ਠੀਕ ਆ, ਪਰ ਰਿਸ਼ਤਾ ਬਰਾਬਰੀ ਵਿੱਚ ਹੀ ਹੋਵੇ ਨਾ ਤੇ ਫੇਰ ਹੀ ਚੰਗਾ ਲੱਗਦਾ ਆ।
ਭਾਜੀ, ਸਾਡੀ ਏਦਾਂ ਦੀ ਸੋਚ ਨਹੀਂ ਹੈਗੀ ਅਮੀਰੀ ਗਰੀਬੀ ਵਾਲੀ। ਸਾਨੂੰ ਤਾਂ ਬਸ ਇੱਕ ਚੰਗਾ ਮੁੰਡਾ ਚਾਹੀਦਾ ਆਪਣੀ ਭੈਣ ਵਾਸਤੇ।
ਹੋਰ ਕੀ ਪੁੱਤ, ਬੱਚਾ ਪੜ੍ਹਿਆ ਲਿਖਿਆ ਹੋਵੇ ਨਾ ਤੇ ਮਿਹਨਤ ਨਾਲ ਸਾਰਾ ਕੁਝ ਬਣਾ ਲੈਂਦਾ ਆ।
ਭੈਣ ਜੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੇਰਾ ਤੇ ਪੁੱਤ ਅਜੇ ਕੋਈ ਨੌਕਰੀ ਵੀ ਨਹੀਂ ਕਰਦਾ ਤੇ ਨਾ ਹੀ ਸਾਡੇ ਕੋਲ ਕੋਈ ਜਾਇਦਾਦ ਹੈਗੀ ਆ, ਆਹ ਹੀ ਦੋ ਕਮਰੇ ਬਸ।
ਭੈਣ ਜੀ, ਸਾਨੂੰ ਜਾਇਦਾਦ ਦਾ ਕੋਈ ਲਾਲਚ ਨਹੀਂ ਆ, ਪਰਮਾਤਮਾ ਦਾ ਦਿੱਤਾ ਬੜਾ ਕੁਛ ਆ। ਤੇ ਰਹੀ ਗੱਲ ਨੌਕਰੀ ਦੀ, ਉਹ ਵੀ ਲੱਗ ਹੀ ਜਾਊਗੀ।
ਆਂਟੀ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ, ਪਰ ਦੇਖੋ ਤੁਹਾਡੀ ਕੁੜੀ ਕਿੰਨੀਆਂ ਸੁੱਖ ਸਹੂਲਤਾਂ ਵਿੱਚ ਰਹੀ ਹੋਣੀ ਆ। ਮੇਰੇ ਕੋਲ ਤੇ ਇੱਥੇ ਇੰਨੀਆਂ ਸੁੱਖ ਸਹੂਲਤਾਂ ਦਿੱਤੀਆਂ ਨਹੀਂ ਜਾਣੀਆਂ। ਸਾਡੇ ਕੋਲ ਤੇ ਇਹੋ ਹੀ ਆ ਬਸ, ਜੋ ਕੁਝ ਹੈਗਾ ਤੁਹਾਡੇ ਸਾਹਮਣੇ ਹੀ ਆ।
ਪੁੱਤ, ਮੇਰੀ ਧੀ ਇਦਾਂ ਦੀ ਨਹੀਂ ਹੈਗੀ, ਉਹ ਹਰ ਮਾਹੌਲ ਦੇ ਵਿੱਚ ਢਲਣ ਵਾਲੀ ਆ। ਮੈਨੂੰ ਸਿਰਫ ਆਪਣੀ ਧੀ ਵਾਸਤੇ ਨਾ ਇੱਕ ਚੰਗਾ ਜੀਵਨ ਸਾਥੀ ਚਾਹੀਦਾ ਆ। ਬਾਕੀ ਭੈਣ ਜੀ, ਮੁੰਡਾ ਸਾਨੂੰ ਪਸੰਦ ਆ ਤੇ ਤੁਸੀਂ ਮੇਰੀ ਧੀ ਵੇਖੀ ਆ, ਜੇ ਤੁਹਾਨੂੰ ਪਸੰਦ ਆ ਤੇ ਦੱਸੋ, ਫਿਰ ਅੱਗੇ ਗੱਲ ਤੋਰੀਏ।